ਮੈਂ ਚਲਾ ਤਾ ਫੜ ਇਹ ਬਸ ਇੱਥੇ, ਠੀਕ ਹੈ। Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਮਹਿਲ ਕਲਾਂ ਦੇ ਵਿੱਚ, ਸਾਡੇ ਨਾਲ ਬੱਚੇ ਮੌਜੂਦ ਹੈ ਜਿਨ੍ਹਾਂ ਨੇ ਅੱਜ 15 ਅਗਸਤ ਦੇ ਉੱਤੇ ਕੋਰੀਓਗ੍ਰਾਫੀਆਂ ਕੀਤੀਆਂ, ਬਹੁਤ ਹੀ ਵਧੀਆ ਕੰਮ ਕੀਤਾ ਗਿਆ। ਸਾਡੇ ਨਾਲ ਮੈਮ ਵੀ ਮੌਜੂਦ ਹੈ ਜਿਨ੍ਹਾਂ ਨੇ ਇਹਨਾਂ ਦੀ ਮਿਹਨਤ ਕਰਵਾਈ ਆ। ਗੱਲਬਾਤ ਕਰਦੇ ਆ ਮੈਮ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ ਜੀ?
ਅਮਨਦੀਪ ਕੌਰ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਦੀ ਜਿਹੜੀ ਪਰਫਾਰਮੈਂਸ ਸੀ ਬਹੁਤ ਵਧੀਆ ਸੀ?
ਹਾਂਜੀ, ਬੱਚੇ ਲਗਭਗ 15 ਦਿਨਾਂ ਤੋਂ ਬਹੁਤ ਜੋਸ਼ ਦੇ ਨਾਲ ਤਿਆਰੀ ਕਰ ਰਹੇ ਨੇ।
ਨੇੜੇ ਆ ਜੀ ਇੱਥੇ।
ਤਿੰਨ ਚਾਰ ਵਾਰ ਸਾਡੀਆਂ ਰਿਹਰਸਲਾਂ ਵੀ ਹੋ ਚੁੱਕੀਆਂ ਨੇ। ਗੁਰਪ੍ਰੀਤ ਹੋਲੀ ਹਾਰਟ ਸਕੂਲ ਦੇ ਵਿੱਚ ਤਿੰਨ ਰਿਹਰਸਲਾਂ ਹੋ ਚੁੱਕੀਆਂ ਨੇ ਤੇ ਕੱਲ ਵੀ ਪਰਫਾਰਮੈਂਸ ਕੀਤੀ ਹੈ ਬੱਚਿਆਂ ਨੇ ਇੱਥੇ ਤੇ ਬਹੁਤ ਵਧੀਆ ਤਰੀਕੇ ਨਾਲ ਅਰੇਂਜ ਕੀਤਾ ਅਰੇਂਜ ਕਰਨ ਵਾਲਿਆਂ ਨੇ ਵੀ। ਹਾਂਜੀ।
ਜਦੋਂ ਕਹਿੰਦੇ ਨੇ ਬੱਚੇ ਤਰੱਕੀ ਕਰਦੇ ਨੇ ਤਾਂ ਉਹਨਾਂ ਦੀ ਤਿਆਰੀ ਕਰਵਾਉਣ ਵਾਲਿਆਂ ਦਾ ਜਾਂ ਉਹਨਾਂ ਨੂੰ ਅੱਗੇ ਲੈ ਜਾਣ ਵਾਲਾ ਸਭ ਤੋਂ ਵੱਡਾ ਕਿੰਨਾ ਕਿਹਦਾ ਰੋਲ ਹੁੰਦਾ, ਜਿਵੇਂ ਤੁਹਾਨੂੰ ਇਹ ਮਤਲਬ ਸਿਹਰਾ ਜਾਂਦਾ ਜੀ?
ਵੈਸੇ ਤਾਂ ਬੱਚਿਆਂ ਦਾ ਇੰਟਰਸਟ ਹੁੰਦਾ ਹਨਾ, ਬੱਚਿਆਂ ਦਾ ਇੰਟਰਸਟ ਆ ਤਾਂ ਫਿਰ ਕੁਝ ਵੀ ਹੋ ਸਕਦਾ। ਬੱਚਿਆਂ ਦੀ ਮਤਲਬ ਇੱਛਾ ਤੇ ਡਿਪੈਂਡ ਕਰਦਾ ਵੀ ਬੱਚੇ ਕਿੱਦਾਂ ਪਰਫਾਰਮ ਕਰਨਾ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇਗੇ ਬੱਚੇ। ਇਹਨਾਂ ਬੱਚਿਆਂ ਨੇ ਮਤਲਬ ਬਹੁਤ ਕਹਿ ਲਓ ਵੀ ਉਤਸ਼ਾਹ ਦੇ ਨਾਲ, ਮਤਲਬ ਇਹਨਾਂ ਦੇ ਵਿੱਚ ਜਜ਼ਬਾ ਸੀ ਕਿ ਅਸੀਂ ਕਰਨਾ ਹੀ ਹੈ, ਗਿੱਧਾ ਕਰਨਾ ਹੀ ਕਰਨਾ, ਸਾਡੀ ਤਿਆਰੀ ਕਰਵਾਓ। ਹਾਂਜੀ।
ਸਾਡੇ ਨਾਲ ਬੱਚੇ ਨਾ ਵੀ ਬੋਲਣਾ ਨਹੀਂ, ਸਾਡੇ ਨਾਲ ਬੱਚੇ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਕਿਵੇਂ ਲੱਗਿਆ ਕੰਮ ਕਰਕੇ ਜੀ?
ਸਾਨੂੰ ਬਹੁਤ ਵਧੀਆ ਲੱਗਿਆ ਜੀ। ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਮੈਡਮ ਦੇ, ਜਿਨ੍ਹਾਂ ਨੇ ਸਾਨੂੰ ਇੰਨੀ ਤਿਆਰੀ ਕਰਵਾਈ ਤੇ ਸਾਨੂੰ ਇੱਥੇ ਲੈ ਕੇ ਆਏ ਤੇ ਸਾਨੂੰ ਇਹ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਇੱਥੋਂ ਦਾ ਅਰੇਂਜਮੈਂਟ।
ਬਸ ਇਹੀ ਕਹਿਣਾ ਚਾਹੁੰਦੀ ਹਾਂ, ਸਾਨੂੰ ਇਹੋ ਜਿਹੇ ਮੌਕੇ ਦੁਬਾਰਾ ਮਿਲਣ ਤੇ ਅਸੀਂ ਫੇਰ ਮੰਚ 'ਤੇ ਆਈਏ।
ਕਲਾਸ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਗਿਣਤੀ ਵਿੱਚ 100 ਬੱਚਾ ਹੁੰਦਾ ਨਾ, ਪਰ ਕੁਝ ਕੁ ਬੱਚੇ ਚੁਣੇ ਜਾਂਦੇ ਆ ਜਿਹੜੇ ਬੱਚੇ ਟੈਲੈਂਟ ਰੱਖਦੇ ਨੇ ਨਾ।
ਹਾਂਜੀ।
ਚੱਲ ਵੇ। ਹਾਂਜੀ ਭੈਣ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਮਤਲਬ ਕੋਰੀਓਗ੍ਰਾਫੀ ਕੀਤੀ ਹੈ?
ਸਾਨੂੰ ਇੱਥੇ ਅੱਜ ਬਹੁਤ ਵਧੀਆ ਲੱਗਿਆ ਕਿਉਂਕਿ ਸਟੇਜ 'ਤੇ ਚੜ੍ਹਨਾ ਕੋਈ ਐਡੀ ਕੋਈ ਆਮ ਗੱਲ ਨਹੀਂ ਹੈਗੀ, ਬਟ ਸਾਡੇ ਮੈਮ ਨੇ, ਇਹਨਾਂ ਨੇ ਸਾਨੂੰ ਬਹੁਤ ਪ੍ਰੈਕਟਿਸ ਕਰਾਈ, ਬਹੁਤ ਕੀਤਾ। ਅੱਜ ਅਸੀਂ ਸਟੇਜ 'ਤੇ ਚੜ੍ਹੇ, ਅੱਜ ਸਾਨੂੰ ਲੋਕਾਂ ਨੇ, ਦੁਨੀਆ ਨੇ ਦੇਖਿਆ, ਸਾਨੂੰ ਬਹੁਤ ਵਧੀਆ ਲੱਗਿਆ ਵੀ ਹਾਂ, ਅਸੀਂ ਅੱਜ ਸਟੇਜ 'ਤੇ ਚੜ੍ਹੇ ਹਾਂ ਅਤੇ ਸਾਨੂੰ ਮਤਲਬ ਬਹੁਤ ਖੁਸ਼ੀ ਮਹਿਸੂਸ ਹੋਈ ਵੀ ਹਾਂ, ਅੱਜ ਅਸੀਂ ਕੀਤਾ ਆਪਣਾ।
ਬਹੁਤ ਬਹੁਤ ਬੱਚੇ ਸਟੇਜਾਂ ਤੇ ਚੜ੍ਹਦੇ ਆ ਪਰ ਵਿਚਾਲੇ ਹੀ ਰਹਿ ਜਾਂਦੇ ਨੇ ਹਨਾ। ਕੋਈ ਇੰਨੇ ਇਕੱਠ ਦੇ ਵਿੱਚ ਕੋਰੀਓਗ੍ਰਾਫੀ ਕਰਨੀ ਜਾਂ ਕੰਮ ਕਰਨਾ ਇਹਨਾਂ ਖਾਲਾ ਜੀ ਦਾ ਬਾਟਾ ਨਹੀਂ।
ਹਾਂਜੀ, ਸਹੀ ਗੱਲ ਹੈ। ਅਸੀਂ ਵੀ ਅੱਜ ਬਹੁਤ ਡਰਦੇ ਡਰਦੇ ਚੜ੍ਹੇ ਸੀ, ਬਟ ਇੱਕੋਦਮ ਕੌਨਫੀਡੈਂਸ ਵੱਧਦਾ ਹੈ ਤਾਂ ਬੱਚਾ ਕਰਦਾ ਹੈ। ਅਸੀਂ ਵੀ ਉਹ ਕੀਤਾ ਸੀ, ਆਪਦੀ ਮੈਮ ਦਾ ਨਾਂ ਰੋਸ਼ਨ ਕੀਤਾ ਵੀ ਹਾਂ, ਅਸੀਂ ਅੱਜ ਕਰਕੇ ਦਿਖਾਵਾਂਗੇ, ਅਸੀਂ ਉਹ ਕੀਤਾ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਇਸ ਕਰਕੇ।
ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਹੈ, ਤੁਹਾਡੇ ਰਿਸ਼ਤੇਦਾਰ ਵੀ ਦੇਖਣਗੇ, ਤੁਹਾਡੀ ਫੈਮਿਲੀ ਵੀ ਦੇਖੂਗੀ ਹੈ ਨਾ, ਤੁਹਾਡੇ ਦੋਸਤ ਮਿੱਤਰ ਵੀ ਦੇਖਣਗੇ। ਤਾਂ ਕਹਿੰਦੇ ਹੁੰਦੇ ਨੇ ਜਦ ਬੱਚਾ ਜ਼ਿੰਦਗੀ 'ਚ ਅੱਗੇ ਵੱਧਦਾ ਤਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦਾ, ਆਪਣੇ ਮਾਪਿਆਂ ਦਾ, ਆਪਣੇ ਸਕੂਲ ਦਾ ਤੇ ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਹੁੰਦਾ ਨਾ।
ਹਾਂਜੀ, ਸਹੀ ਗੱਲ ਹੈ ਜੀ। ਸਾਨੂੰ ਵੀ ਇਹ ਸੋਚ ਕੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਹਾਂ, ਸਾਡੇ ਪੇਰੈਂਟਸ ਦੇਖਣਗੇ, ਸਾਡੇ ਰਿਸ਼ਤੇਦਾਰ ਦੇਖਣਗੇ, ਸਾਨੂੰ ਬਹੁਤ ਵਧੀਆ ਲੱਗਦਾ ਇੱਦਾਂ ਚੀਜ਼।
ਹਾਂਜੀ।
ਜੀ।
ਚਲੋ, ਇਹ ਸੀਗੇ ਸਾਡੇ ਨਾਲ।
ਨਾਲੇ ਆਪਦਾ ਮਨੋਰੰਜਨ ਕੀਤਾ। ਸਾਡੇ ਸਕੂਲ ਨੇ ਸਭ ਤੋਂ ਡਿਫਰੈਂਟ ਆਈਟਮ ਕਰਕੇ ਦਿਖਾਈ, ਜਿਵੇਂ ਗਿੱਧਾ। ਗਿੱਧਾ ਅਸੀਂ ਤਾਂ ਕਰਿਆ ਕਿਉਂਕਿ ਸਭ ਨੂੰ ਪਤਾ ਲੱਗੇ ਕਿ ਹੁਣ ਜਿਹੜੀ ਨਵੀਂ ਜਨਰੇਸ਼ਨ ਚੱਲ ਰਹੀ ਆ, ਉਹ ਤੋਂ ਪਤਾ ਲੱਗੇ ਕਿ ਸਾਨੂੰ ਹੁਣ ਇਸ ਤਰ੍ਹਾਂ ਦਾ ਪਹਿਰਾਵਾ ਵੀ ਜ਼ਰੂਰ ਪਾਉਣਾ ਚਾਹੀਦਾ ਹੈ। ਧੰਨਵਾਦ।
ਹਾਂਜੀ ਪੁੱਤਰ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਇੱਥੇ 15 ਅਗਸਤ ਦੇ ਉੱਤੇ ਫੰਕਸ਼ਨ ਦੇ ਉੱਤੇ ਕੋਰੀਓਗ੍ਰਾਫੀ ਕੀਤੀ ਹੈ।
ਅਸੀਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗੇ ਕਿ ਅਸੀਂ ਸਕੂਲ ਆਫ ਐਮੀਨੈਂਸ ਮਹਿਲ ਕਲਾਂ ਦੇ ਸਟੂਡੈਂਟ ਆ ਸਾਰੇ। ਸਾਡੇ ਜਿਹੜੇ ਗਾਈਡ ਟੀਚਰ ਨੇ, ਉਹ ਅਮਨ ਮੈਮ ਨੇ, ਜਿਨ੍ਹਾਂ ਕਰਕੇ ਅਸੀਂ ਇੱਥੇ ਆਏ ਆਂਗੇ। ਸਾਡੇ ਮੈਮ ਨੇ ਸਾਨੂੰ ਹੌਸਲਾ ਦਿੱਤਾ, ਸਾਡੇ ਮੂਹਰੇ ਖੜ੍ਹੇ ਰਹੇ ਆਗੇ, ਸਾਡੇ ਨਾਲ ਉਹਨਾਂ ਨੇ ਪੂਰੀ ਸਪੋਰਟ ਕੀਤਾ, ਤਾਂ ਹੀ ਅਸੀਂ ਇਸ ਮੁਕਾਮ 'ਤੇ ਪਹੁੰਚੇ ਆ। ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। Thank you.
ਮਤਲਬ ਪੈਂਟਾਂ ਸ਼ਰਟਾਂ ਵੱਲ ਜ਼ਿਆਦਾ ਜਾ ਰਹੀ ਹੈ, ਤੁਸੀਂ ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ ਨੂੰ ਮਤਲਬ ਪਾ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਏ ਆ ਨਾ। ਲੋਕ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਆ, ਤੁਸੀਂ ਉਹਨਾਂ ਨੂੰ ਇਹ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਦੇਖੋ, ਮਤਲਬ ਇੱਕ ਕੁੜੀ ਦਾ, ਇੱਕ ਇਸਤਰੀ ਦਾ, ਇੱਕ ਮੁਟਿਆਰ ਦਾ ਸਭ ਤੋਂ ਜਿਹੜਾ ਸ਼ਿੰਗਾਰ ਹੁੰਦਾ ਗਾ, ਉਹ ਸਲਵਾਰ ਸੂਟ ਹੁੰਦਾ ਗਾ। ਜਿਹੜੀਆਂ ਨਵੀਂ ਪੀੜ੍ਹੀ ਦੇ ਜੀਨਸ ਟੋਪ ਚੱਲੇ ਨੇ, ਇਹ ਮਤਲਬ ਆਪਣੇ ਜਿਹੜੇ ਸੱਭਿਆਚਾਰ ਨੂੰ ਆ, ਉਹਨੂੰ ਖਰਾਬ ਕਰ ਰਹੇ ਨੇਗੇ। ਤਾਂ ਮੇਰੀ ਸਲਾਹ ਕਿ ਸਭ ਨੂੰ ਸਲਵਾਰ ਸੂਟ ਜ਼ਿਆਦਾ ਪਾਉਣਾ ਚਾਹੀਦਾ, ਕਿਉਂਕਿ ਇਸਤਰੀ ਹੈ ਜਿਹੜੀ ਕੁੜੀ ਆ ਗਈ, ਉਹ ਜ਼ਿਆਦਾ ਸਲਵਾਰ ਸੂਟ 'ਚ ਹੀ ਅੱਛੀ ਲੱਗਦੀ ਆਗੀ।
ਠੀਕ ਹੈ। ਹਾਂਜੀ, ਹੋਰ ਬੋਲੋ। ਚਲੋ। ਹਾਂਜੀ, ਇਹ ਸੀਗੇ ਸਾਡੇ ਨਾਲ ਮਹਿਲ ਕਲਾਂ ਸਕੂਲ ਦੇ ਬੱਚੇ, ਜਿਨ੍ਹਾਂ ਨੇ ਅੱਜ ਕੋਰੀਓਗ੍ਰਾਫੀ ਕਰਕੇ ਆਪਣੇ ਸਕੂਲ ਦਾ, ਆਪਣੇ ਟੀਚਰਾਂ ਦਾ ਮਾਣ ਵਧਾਇਆ। ਜਿਵੇਂ ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾਇਆ, ਜਿਵੇਂ ਸਿਆਣੇ ਕਹਿੰਦੇ ਨੇ, ਸਟੇਜ ਉੱਤੇ ਬੋਲਣਾ ਜਾਂ ਸਟੇਜ ਉੱਤੇ ਖੜ੍ਹ ਕੇ ਕੋਰੀਓਗ੍ਰਾਫੀ ਕਰਨ ਦੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਅੱਜ ਬਹੁਤ ਬੱਚਿਆਂ ਨੇ ਹਿੰਮਤ ਕਰਕੇ ਆਪਣੇ ਸਕੂਲ ਦੇ ਨਾਮ ਨੂੰ ਰੋਸ਼ਨ ਕੀਤਾ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।